ਜਿਨ੍ਹਾਂ ਨੇ ਪਹੁੰਚਣਾ ਪਹੁੰਚ ਗਏ। ਆਹ ਕਰ ਲਓ ਔਨ ਵੱਡੇ ਵਾਲਾ ਮਾਈਕ, ਵੱਡੇ ਵਾਲਾ ਮਾਈਕ ਔਨ ਸੇਮ ਟਾਈਮ ਤੇ।
ਪਹੁੰਚ ਗਏ ਜਿਨ੍ਹਾਂ ਨੇ। ਚਲੋ ਜੀ, ਆ ਜਾਓ ਜੀ, ਕਰੋ ਜੀ ਧਿਆਨ ਇੱਧਰ ਹੁਣ। ਸਭ ਤੋਂ ਪਹਿਲਾਂ ਤਾਂ ਪ੍ਰੈਸ ਕਲੱਬ ਦੇ ਵਿੱਚ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਅੱਜ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਸਰਦਾਰ ਗੁਰਵਿੰਦਰ ਸਿੰਘ ਜੀ ਧਮੀਜਾ, ਇਹਨਾਂ ਦੇ ਨਾਲ ਸਾਡੇ ਸੀਨੀਅਰ ਮੈਂਬਰ ਸਾਹਿਬਾਨ ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਮਨਾ ਨਗਰ ਤੋਂ, ਸੀਨੀਅਰ ਮੈਂਬਰ ਸਰਦਾਰ ਸੁਦਰਸ਼ਨ ਸਿੰਘ ਜੀ ਸਹਿਗਲ ਅੰਬਾਲਾ ਤੋਂ, ਸਰਦਾਰ ਤਰਵਿੰਦਰਪਾਲ ਸਿੰਘ ਜੀ ਸੀਨੀਅਰ ਮੈਂਬਰ ਸਾਡੇ ਅੰਬਾਲਾ ਤੋਂ, ਔਰ ਇਸੇ ਤਰ੍ਹਾਂ ਸਾਡੇ ਸਾਥੀ ਕਿਸਾਨ ਆਗੂ ਸਰਦਾਰ ਗੁਰਬੀਰ ਸਿੰਘ ਜੀ ਤਲਾਕੌਰ। ਅੱਜ ਅਸੀਂ ਸਾਰੇ ਸਾਂਝੇ ਤੌਰ ਤੇ ਜੋ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਸ ਦਾ ਸੰਬੰਧ ਹੈ ਸਰਬੱਤ ਖਾਲਸਾ 1986 ਦੇ ਵਿੱਚ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਮੁੱਚੇ ਪੰਥ ਦੇ ਵੱਲੋਂ ਹੋਇਆ ਤੇ ਜਿੱਥੇ ਸਮੁੱਚੇ ਪੰਥ ਖਾਲਸਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਨੂੰ ਥਾਪਿਆ ਤੇ ਕਾਰਜਕਾਰੀ ਜਥੇਦਾਰ, ਕਿਉਂਕਿ ਉਹ ਜੇਲ੍ਹ ਵਿੱਚ ਸਨ, ਤਾਂ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਉਂਕੇ ਨੂੰ ਥਾਪਿਆ ਗਿਆ ਸੀ, ਜਿਹੜੇ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਸਨ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ 'ਚ ਅੰਮ੍ਰਿਤ ਸੰਚਾਰ ਤੇ ਧਰਮ ਪ੍ਰਚਾਰ ਗੁਰਬਾਣੀ ਦਾ ਕੀਤਾ। ਪਰ ਸਮੇਂ ਦੀ ਜ਼ਾਲਮ ਹਕੂਮਤ ਨੇ 1 ਜਨਵਰੀ 1993 ਨੂੰ ਉਹਨਾਂ ਨੂੰ CIA staff Jagraon ਦੇ ਵਿੱਚ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਉਹਨਾਂ ਦੇ ਸਰੀਰ ਦੇ ਟੋਟੇ-ਟੋਟੇ ਕਰਕੇ ਦਰਿਆ ਵਿੱਚ ਰੋੜ੍ਹ ਦਿੱਤੇ ਸਨ। ਸਿੱਖ ਇਤਿਹਾਸ ਵਿੱਚ ਜਿਸੇ ਅਸੀਂ ਪੜ੍ਹਦੇ ਤੇ ਸੁਣਦੇ ਹਾਂ ਕਿ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦਾ ਸਮੇਂ ਦੀ ਜ਼ਾਲਮ ਮੁਗਲ ਹਕੂਮਤ ਨੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਇਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਸਮੁੱਚੀ ਕੌਮ ਦੇ ਵੱਲੋਂ, ਪੰਥ ਵੱਲੋਂ ਸਰਬੱਤ ਖਾਲਸਾ ਦੇ ਰੂਪ ਵਿੱਚ ਲਾਏ ਗਏ ਸੀ, ਉਹਨਾਂ ਦੇ ਵੀ ਸਰੀਰ ਦੇ ਟੋਟੇ-ਟੋਟੇ ਕਰਕੇ ਦਰਿਆ ਵਿੱਚ ਉਹਨਾਂ ਨੂੰ ਰੋੜ੍ਹਿਆ। ਉਸ ਸਮੇਂ ਦੀ ਜ਼ਾਲਮ ਹਕੂਮਤ, ਬੇਅੰਤ ਸਿੰਘ ਮੁੱਖ ਮੰਤਰੀ ਸੀ, ਕੇ ਗਿੱਲ ਪੰਜਾਬ ਦਾ DGP ਸੀ, ਸਵਰਨ ਸਿੰਘ ਘੋਟਣਾ SSP ਸੀ, DSP Harbhagwan Singh Sandhu ਤੇ SHO Gurmeet Singh ਤੇ ਉਹਨਾਂ ਦੇ ਸਾਥੀਆਂ ਨੇ ਜਿਸ ਵੇਲੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ। ਬਾਅਦ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ।
ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਚੋਣ ਮੈਨੀਫੈਸਟੋ 'ਚ ਕਿ ਜਥੇਦਾਰ ਕਉਂਕੇ ਸਾਹਿਬ ਸਮੇਤ ਹੋਰ ਜਿੰਨੇ ਬੇਕਸੂਰ ਸਿੱਖ ਨੌਜਵਾਨਾਂ ਨੂੰ ਜ਼ਾਲਮ ਪੁਲਿਸ ਅਫਸਰਾਂ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ, ਜੇਕਰ ਅਕਾਲੀ ਸਰਕਾਰ ਪੰਜਾਬ ਵਿੱਚ ਬਣਦੀ ਹੈ ਤੇ ਅਸੀਂ ਜਥੇਦਾਰ ਕਉਂਕੇ ਸਾਹਿਬ ਦੇ ਕਾਤਲਾਂ ਨੂੰ ਤੇ ਬਾਕੀ ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਜਾਂਚ ਕਰਾ ਕੇ ਤੇ ਸਜ਼ਾਵਾਂ ਦਿਆਂਗੇ, ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕਾਂਗੇ। ਪਰ ਜਿਸ ਵੇਲੇ 1997 ਦੇ ਵਿੱਚ ਅਕਾਲੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਣੀ, ਮੁੱਖ ਮੰਤਰੀ ਬਣੇ, ਤਾਂ ਉਹਨਾਂ ਨੇ ਇਸ ਮਸਲੇ ਨੂੰ ਵਿਸਾਰ ਦਿੱਤਾ। ਤਾਂ ਪੰਥ ਦੇ ਆਗੂਆਂ ਨੇ ਜਾ ਕੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਾ ਕੇ ਜਦੋਂ ਜਥੇਦਾਰ ਕਉਂਕੇ ਸਾਹਿਬ ਤੇ ਬਾਕੀ ਬੇਕਸੂਰ ਸ਼ਹੀਦ ਕੀਤੇ ਸਿੱਖ ਨੌਜਵਾਨਾਂ ਦੇ ਜਾਂਚ ਬਾਬਤ ਯਾਦ ਕਰਵਾਇਆ, ਤਾਂ ਉਹਨਾਂ ਨੇ ਇੱਕ ਮੈਂਬਰੀ ਕਮਿਸ਼ਨ, ਜਿਹੜੇ ਉਸ ਵੇਲੇ IPS officer BP Tiwari, ਜਿਹੜੇ ਭਾਵੇਂ ਗੈਰ ਸਿੱਖ ਸਨ ਪਰ ਮੰਨਿਆ ਜਾਂਦਾ ਬੜੇ ਇਮਾਨਦਾਰ ਆਫੀਸਰ ਸੀ, ਉਹਨਾਂ ਦੀ ਜਾਂਚ ਜਿਹੜੀ ਸੀ ਕਮੇਟੀ ਸਿੱਟ ਬਣਾਈ ਤੇ ਉਹਨਾਂ ਨੂੰ ਜਾਂਚ ਸੌਂਪੀ ਗਈ। ਭਾਵੇਂ ਕਿ ਜਾਂਚ 3 ਮਹੀਨਿਆਂ ਲਈ ਸੌਂਪੀ ਗਈ ਸੀ, ਪਰ ਸਵਾ ਸਾਲ ਬਾਅਦ ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਸੀ ਪੰਜਾਬ ਸਰਕਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਵਾਲੇ ਕਰ ਦਿੱਤੀ ਤੇ ਉਹਦੇ 'ਚ ਇਸ਼ਾਰਾ ਕੀਤਾ ਕਿ ਵਾਕਿਆ ਹੀ ਗਵਾਹਾਂ ਦੇ ਬਿਆਨ ਦੱਸਦੇ ਕਿ ਜਥੇਦਾਰ ਕਉਂਕੇ ਸਾਹਿਬ ਤੇ ਬੜਾ ਅਣਮਨੁੱਖੀ ਤਸ਼ੱਦਦ ਹੋਇਆ, ਤਾਂ ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਤੇ FIR ਜਿਹੜੀ ਆ ਉਹ ਲਾਂਚ ਹੋਣੀ ਚਾਹੀਦੀ, FIR ਦਰਜ ਕਰਕੇ ਤੇ ਜਾਂਚ ਕਰਕੇ ਦੋਸ਼ੀਆਂ ਨੂੰ ਸਜ਼ਾ ਦਵਾਈ ਜਾਣੀ ਚਾਹੀਦੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ADGP BP Tiwari ਵਾਲੀ ਰਿਪੋਰਟ ਜਿਹੜੀ ਸੀ ਉਹਨੂੰ ਸਿਰਹਾਣੇ ਥੱਲੇ ਦੱਬ ਲਿਆ, ਉਸ ਜਾਂਚ ਨੂੰ ਜਨਤਕ ਨਹੀਂ ਕੀਤਾ। ਬਾਅਦ ਵਿੱਚ ਪੰਜਾਬ ਵਿੱਚ ਦੋ ਵਾਰ ਫਿਰ ਸਰਕਾਰ ਬਣੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਸਗੋਂ BP Tiwari ਦੀ ਜਾਂਚ ਨੂੰ ਘੱਟੇ ਮਿੱਟੀ ਰੋਲਣ ਵਾਸਤੇ, ਉਹਦੀ ਕ੍ਰੈਡੀਬਿਲਟੀ ਡਾਊਨ ਕਰਨ ਵਾਸਤੇ ਹੋਰ ਜਾਂਚਾਂ ਬਣਾ ਕੇ ਜਿਹੜੀ ਇਹ ਪੁਲਿਸ ਦੋਸ਼ੀ ਪੁਲਿਸ ਸੀ, ਪੁਲਿਸ ਅਫਸਰ ਸੀਗੇ, ਉਹਨਾਂ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ। 31 ਸਾਲਾਂ ਬਾਅਦ ਅੱਜ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜਥੇਦਾਰ ਕਉਂਕੇ ਸਾਹਿਬ ਦੀ ਜਿਹੜੀ ਉਹ ਜਾਂਚ ਰਿਪੋਰਟ ਸੀ ਉਹਨੂੰ ਜਨਤਕ ਕੀਤਾ ਗਿਆ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਗਿਆ ਤੇ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਨ ਵਾਸਤੇ ਕਿਹਾ ਗਿਆ। ਤਾਂ ਜਥੇਦਾਰ ਅਕਾਲ ਤਖਤ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਈ ਜਾਵੇ। 1 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹਿਲੀ ਵਾਰ 31 ਸਾਲਾਂ ਬਾਅਦ ਜਥੇਦਾਰ ਕਉਂਕੇ ਸਾਹਿਬ ਦਾ ਸ਼ਹੀਦੀ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਥਕ ਜਥੇਬੰਦੀਆਂ ਵੱਲੋਂ ਮਨਾਇਆ ਗਿਆ, ਜਿੱਥੇ ਪਰਿਵਾਰ ਨੂੰ ਵੀ ਸਨਮਾਨਿਤ ਕੀਤਾ ਗਿਆ, ਗਵਾਹਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਤੇ ਉੱਥੇ ਪੰਥਕ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਕਿ ਜਥੇਦਾਰ ਕਉਂਕੇ ਸਾਹਿਬ ਜਿਹੜੇ ਪੰਥ ਲਈ, ਕੌਮ ਲਈ ਸ਼ਹੀਦ ਹੋਏ ਆ, ਉਹਨਾਂ ਦੀ ਜਾਂਚ ਰਿਪੋਰਟ ਨੂੰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਮੁੱਖ ਮੰਤਰੀ ਹੁੰਦਿਆਂ ਦਬਾ ਕੇ ਰੱਖਿਆ। ਇਸ ਲਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਵੱਲੋਂ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਪੰਥ ਰਤਨ ਤੇ ਫਖਰੇ ਕੌਮ ਅਵਾਰਡ ਦਿੱਤਾ ਗਿਆ, ਉਹ ਵਾਪਸ ਲਿਆ ਜਾਵੇ। ਭਾਵੇਂ ਕਿ ਸਰਬੱਤ ਖਾਲਸਾ 2015 ਨੇ ਉਹ ਵਾਪਸ ਲੈ ਲਿਆ ਸੀ, ਪਰ ਜਿਨ੍ਹਾਂ ਵੱਲੋਂ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਜਾਵੇ। ਇਹ ਮੰਗ ਜਿਹੜੀ ਸੀ ਉਹ ਪੰਥਕ ਜਥੇਬੰਦੀਆਂ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੌਂਪੀ ਗਈ। ਔਰ ਨਾਲ ਹੀ 15 ਜਨਵਰੀ ਨੂੰ ਫਿਰ ਪੰਥਕ ਜਥੇਬੰਦੀਆਂ ਦਾ ਇਕੱਠ ਹੋਇਆ ਤੇ ਉਹਨਾਂ ਮਤਾ ਪਾ ਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਦਿੱਤਾ। 10 ਜਨਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਮਨਾਇਆ ਗਿਆ। ਔਰ ਇਸੇ ਤਰੀਕੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਸਮੁੱਚੇ ਮੈਂਬਰ ਸਾਹਿਬਾਨ ਬੈਠੇ, ਹਰਿਆਣੇ ਦੀਆਂ ਸਿੱਖ ਸੰਗਤਾਂ, ਸੰਤ ਮਹਾਂਪੁਰਸ਼ਾਂ ਵੱਲੋਂ ਜਥੇਦਾਰ ਕਉਂਕੇ ਸਾਹਿਬ ਦਾ ਮਹਾਨ ਸ਼ਹੀਦੀ ਦਿਹਾੜਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਵਿਖੇ ਅੱਜ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਆ, ਜਿਨ੍ਹਾਂ ਦੇ 25 ਜਨਵਰੀ ਨੂੰ ਸਵੇਰੇ 10 ਵਜੇ ਭੋਗ ਪਾਏ ਜਾਣੇ ਆ ਔਰ 11 ਵਜੇ ਤੋਂ ਲੈ ਕੇ 2 ਵਜੇ ਤੱਕ ਮਹਾਨ ਸ਼ਹੀਦੀ ਸਮਾਗਮ ਹੋਵੇਗਾ, ਜਿਹਦੇ ਵਿੱਚ ਪ੍ਰਸਿੱਧ ਸ਼ਖਸੀਅਤਾਂ ਪੰਥਕ ਆਗੂ ਪੁੱਜ ਕੇ ਜਥੇਦਾਰ ਸਾਹਿਬ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨਗੇ, ਉਹਨਾਂ ਦੇ ਜੀਵਨ ਬਾਰੇ ਦੱਸਣਗੇ ਤੇ ਉੱਥੇ ਸਲਾਹ ਮਸ਼ਵਰਾ ਕਰਕੇ ਜਥੇਦਾਰ ਸਾਹਿਬ ਦੀ ਇਨਸਾਫ ਦੀ ਲੜਾਈ ਨੂੰ ਕਾਨੂੰਨੀ ਤੌਰ ਤੇ ਅੱਗੇ ਵਧਾਉਣ ਵਾਸਤੇ ਵਿਚਾਰ ਵਟਾਂਦਰਾ ਵੀ ਕੀਤਾ ਜਾਊਗਾ। ਕਿ ਉੱਥੇ ਵੱਡਾ ਫੈਸਲਾ ਕਰਦੇ ਆਂ ਪੰਥਕ ਜਥੇਬੰਦੀਆਂ ਨੇ ਸਲਾਹ ਮਸ਼ਵਰਾ ਕਰਕੇ ਸਿੱਖ ਸੰਗਤਾਂ ਨੇ ਕਿ ਜਥੇਦਾਰ ਕਉਂਕੇ ਸਾਹਿਬ ਦੀ ਵੱਡੀ ਕੁਰਬਾਨੀ ਆ, ਉਹਨਾਂ ਨੂੰ ਪੰਥ ਰਤਨ ਫਖਰੇ ਕੌਮ ਦਾ ਅਵਾਰਡ ਜਿਹੜਾ ਹੈਗਾ ਉੱਥੇ ਦਿੱਤਾ ਜਾਵੇਗਾ। ਜਥੇਦਾਰ ਕਉਂਕੇ ਸਾਹਿਬ ਕਿਉਂਕਿ ਉਹ ਅਸਲ ਵਿੱਚ ਫਖਰੇ ਕੌਮ ਤੇ ਪੰਥ ਰਤਨ ਨੇ, ਨਾ ਕਿ ਕੋਈ ਹੋਰ। ਪੰਥ ਵੱਲੋਂ, ਕੌਮ ਵੱਲੋਂ ਜਿਹੜਾ ਹੈ ਸੰਗਤਾਂ ਦੇ ਵੱਲੋਂ ਵੱਡੀ ਗਿਣਤੀ 'ਚ ਉੱਥੇ ਸ਼ਮੂਲੀਅਤ ਕਰਕੇ ਜਥੇਦਾਰ ਕਉਂਕੇ ਸਾਹਿਬ ਨੂੰ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਦਿੱਤਾ ਜਾਏਗਾ। ਅਸੀਂ ਮੀਡੀਆ ਦੇ ਰਾਹੀਂ ਅਪੀਲ ਕਰਦੇ ਸੰਗਤਾਂ ਨੂੰ, ਜੋ ਵੀ ਸਮਾਂ ਕੱਢ ਸਕਦੇ ਆ, ਗੁਰਦੁਆਰਾ ਨਾਢਾ ਸਾਹਿਬ ਵਿਖੇ 25 ਜਨਵਰੀ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਸਮਾਗਮ ਚੱਲਣਾ। ਉਹ ਸਾਰੀਆਂ ਸੰਗਤਾਂ ਆਪਣੇ ਉਸ ਮਹਾਨ ਕੁਰਬਾਨੀ ਵਾਲੇ ਜਥੇਦਾਰ ਨੂੰ, ਇੱਕੋ ਇੱਕ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਨੂੰ ਇਸ ਤਰ੍ਹਾਂ ਤਸੀਹੇ ਦੇ ਕੇ ਸਮੇਂ ਦੀ ਜ਼ਾਲਮ ਹਕੂਮਤ ਨੇ ਸ਼ਹੀਦ ਕੀਤਾ, ਉਹਨਾਂ ਦੀ ਜਿਹੜਾ ਸ਼ਹੀਦੀ ਸਮਾਗਮ ਆ, ਉਹਨਾਂ ਦੀ ਸ਼ਹੀਦੀ ਯਾਦ ਜਿਹੜੀ ਉਹ ਮਨਾਈ ਜਾ ਰਹੀ ਆ ਤੇ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚਣ। ਸਾਰਿਆਂ ਨੂੰ ਬੇਨਤੀ ਆ ਕਿ ਇਹ ਜਥੇਦਾਰ ਕਉਂਕੇ ਸਾਹਿਬ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨੇ, ਉੱਥੇ ਉਹਨਾਂ ਦੀ ਇਨਸਾਫ ਦੀ ਜਥੇਦਾਰ ਕਉਂਕੇ ਸਾਹਿਬ ਸਮੇਤ ਜਿਹੜੇ ਹੋਰ ਬੇਕਸੂਰ ਸਿੱਖ ਨੌਜਵਾਨ ਜਿਨ੍ਹਾਂ ਨੂੰ ਸਮੇਂ ਦੀ ਜ਼ਾਲਮ ਹਕੂਮਤ ਨੇ ਬੇਦੋਸ਼ੀਆਂ ਨੂੰ ਸ਼ਹੀਦ ਕੀਤਾ, ਉਹਨਾਂ ਦੀ ਜਾਂਚ ਨੂੰ ਅੱਗੇ ਜਿਹੜਾ ਹੈਗਾ ਉਹ ਤੋਰਨ ਵਾਸਤੇ ਵੀ ਉੱਥੇ ਜਿਹੜਾ ਸਲਾਹ ਮਸ਼ਵਰਾ ਉਹ ਕੀਤਾ ਜਾਊਗਾ। ਹਾਂਜੀ।
ਸਾਹਿਬ, ਕਿਹੜੀਆਂ ਕਿਹੜੀਆਂ ਸ਼ੈਕਸ਼ਿਕ ਤਾਂ ਪਹੁੰਚਣਗੇ ਕਿਹੜੇ ਕਿਹੜੇ?
ਜੋ 1 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀਗੇ, ਫਿਰ 15 ਜਨਵਰੀ ਨੂੰ ਤੇ 10 ਜਨਵਰੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਪਹੁੰਚੇ ਸੀ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਥਕ ਸੰਸਥਾਵਾਂ ਦੇ ਆਗੂ ਸਾਹਿਬਾਨ, ਜਥੇਬੰਦੀਆਂ, ਸੰਤ ਮਹਾਂਪੁਰਸ਼, ਉਹ ਸਾਰੇ ਹੀ ਜਿਹੜੇ ਆ 25 ਤਰੀਕ ਨੂੰ ਇੱਥੇ ਸ਼ਮੂਲੀਅਤ ਕਰ ਰਹੇ ਆ ਔਰ ਸਾਰੇ ਸਾਂਝੇ ਤੌਰ ਤੇ ਜਿਹੜਾ ਫੈਸਲਾ ਵਾ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ, ਸਮੁੱਚੇ ਮੈਂਬਰ ਸਾਹਿਬਾਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਸਾਰੇ ਹੀ ਉੱਥੇ ਸ਼ਮੂਲੀਅਤ ਕਰਕੇ ਬਾਕੀ 25 ਜਨਵਰੀ ਨੂੰ ਸਾਰੇ ਉੱਥੇ ਪੁੱਜ ਕੇ ਜਿਹੜਾ ਹੈਗਾ ਉਹ ਇਹ ਫੈਸਲਾ ਜਿਹੜਾ ਹੈਗਾ ਕਾਨੂੰਨੀ ਲੜਾਈ ਲੜਨ ਦਾ ਤੇ ਜਥੇਦਾਰ ਸਾਹਿਬ ਦਾ ਜਿਹੜਾ ਹੈਗਾ ਉਹਨਾਂ ਨੂੰ ਫਖਰੇ ਕੌਮ ਤੇ ਪੰਥ ਰਤਨ ਅਵਾਰਡ ਕੌਮ ਵੱਲੋਂ, ਪੰਥ ਵੱਲੋਂ ਜਿਹੜਾ ਉੱਥੇ ਸਪੁਰਦ ਕੀਤਾ ਜਾਊਗਾ।
ਕਾਨੂੰਨੀ ਲੜਾਈ ਕਿਸ ਰਾਹ ਦੇ ਜ਼ਰੀਏ ਲੜੀ ਜਾ ਰਹੀ ਹੈ?
ਦੇਖੋ, ਕਾਨੂੰਨੀ ਲੜਾਈ ਲੜਨ ਵਾਸਤੇ ਪਹਿਲਾਂ 5 ਮੈਂਬਰੀ ਕਮੇਟੀ ਜਿਹੜੀ ਆ ਸਾਡੀ ਉਹ ਬਣਾਈ ਗਈ ਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀਆਂ ਜਥੇਬੰਦੀਆਂ ਉੱਥੇ ਐਲਾਨ ਕੀਤਾ ਸੀ 10 ਜਨਵਰੀ ਨੂੰ, ਜਿਹਦੇ ਵਿੱਚ ਪੰਜਾਬ ਦੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਸਰਦਾਰ ਸਿੰਦਰਪਾਲ ਸਿੰਘ ਬਰਾੜ, ਉਹਨਾਂ ਨੇ ਹੈੱਡ ਕਰਨਾ ਉਸ ਕਮੇਟੀ ਨੂੰ। 5 ਵਕੀਲਾਂ ਦੀ ਜਿਹੜੀ ਟੀਮ ਆ ਉਹ ਬਣਾਈ ਗਈ ਆ। ਉਹਦੇ ਵਿੱਚ ਅਸੀਂ ਜਲਦੀ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਮੁਲਾਕਾਤ ਕਰਕੇ ਤਾਂ ਉਹਨਾਂ ਨੂੰ ਉਹ ਜਿਹੜੀ ਜਾਂਚ ਰਿਪੋਰਟ ਉਹਦੇ ਆਧਾਰ ਤੇ FIR launch ਕਰਨ ਵਾਸਤੇ ਜਿਹੜੀ ਜਲਦੀ ਮੁਲਾਕਾਤ ਜਿਹੜੀ ਆ ਉਹ ਕੀਤੀ ਜਾਊਗੀ। ਉਹਦੇ ਵਾਸਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਤਰ ਵੀ ਬਕਾਇਦਾ ਮੁੱਖ ਮੰਤਰੀ ਹਾਊਸ ਹੈ ਪੰਜਾਬ ਨੂੰ ਲਿਖਿਆ ਹੋਇਆ ਕਿ ਜਲਦੀ ਸਮਾਂ ਦਿੱਤਾ ਜਾਵੇ ਤਾਂ ਕਿ ਮੁੱਖ ਮੰਤਰੀ ਪੰਜਾਬ ਨਾਲ ਮੁਲਾਕਾਤ ਕਰਕੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਜਿਹੜਾ FIR, ਕਿਉਂਕਿ ਜਿਹੜੇ ਜਾਂਚ ਕਮਿਸ਼ਨ ਬਣਦੇ ਆ, ਜਾਂਚ ਕਮਿਸ਼ਨ ਦਾ ਮਤਲਬ ਹੀ ਇਹ ਹੁੰਦਾ ਕਿ ਵਾਕਿਆ ਹੀ ਕੋਈ ਇਹਦੇ 'ਚ ਦੋਸ਼ੀ ਹੈ ਜਾਂ ਨਹੀਂ, ਜਾਂ ਅਗਾਂਹ ਜਾਂਚ ਦੀ ਲੋੜ ਹੈ ਜਾਂ ਨਹੀਂ। ਤਾਂ ਜਦੋਂ ਜਾਂਚ ਕਮਿਸ਼ਨ BP Tiwari ਨੇ ਇਹ ਇਸ਼ਾਰਾ ਕਰ ਦਿੱਤਾ ਕਿ ਵਾਕਿਆ ਜਥੇਦਾਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਗਵਾਹਾਂ ਦੇ ਬਿਆਨਾਂ ਤੋਂ, ਕਿ ਜੋ ਗਵਾਹਾਂ ਨੇ ਬਿਆਨ ਦਿੱਤੇ ਆ ਉਹਦੇ ਤੇ FIR ਬਣਦੀ ਆ, ਤੋਂ FIR ਨਾ ਤਾਂ ਕੈਪਟਨ ਸਰਕਾਰ ਨੇ ਦਰਜ ਕੀਤੀ ਤੇ ਨਾ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਵੀ 8 ਸਾਲ ਹੋਮ ਮਿਨਿਸਟਰ ਰਹੇ, ਡਿਪਟੀ ਚੀਫ ਮਿਨਿਸਟਰ ਰਹੇ, ਉਹਨਾਂ ਨੇ ਵੀ ਇਸ ਦਾ ਜਿਹੜਾ ਇਨਸਾਫ ਆ ਉਹ ਨਹੀਂ ਦਿੱਤਾ। ਤਾਂ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਕੋਹ ਕੋਹ ਕੇ ਸ਼ਹੀਦ ਕੀਤਾ, ਉਹਨਾਂ ਦੇ ਕਤਲ ਦਾ ਇਨਸਾਫ ਲੈਣ ਵਾਸਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਕਿ ਜੇ ਪਹਿਲੀਆਂ ਸਰਕਾਰਾਂ ਨੇ, ਪਹਿਲੇ ਮੁੱਖ ਮੰਤਰੀਆਂ ਨੇ ਨਹੀਂ ਕੀਤਾ, ਤਾਂ ਮੌਜੂਦਾ ਮੁੱਖ ਮੰਤਰੀ ਜੋ ਹੈ ਉਹ ਜਥੇਦਾਰ ਸਾਹਿਬ ਦੀ ਸ਼ਹਾਦਤ ਦਾ ਇਨਸਾਫ ਦੇਣ ਵਾਲੇ ਪਾਸੇ ਜਿਹੜਾ ਹੈਗਾ ਉਹ ਜਥੇਬੰਦੀਆਂ ਦੀ ਜਿਹੜੀ ਮੰਗ ਆ ਉਹਦੇ ਤੇ ਗੌਰ ਕਰੇ।
ਉਹ ਸਭ ਸਿਰਫ ਇੱਕ ਕੇਸ ਤੁਸੀਂ ਕਹਿ ਲਈ 30 ਸਾਲਾਂ ਬਾਅਦ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ, ਪਰ ਅਜਿਹੇ ਅਨੇਕਾਂ ਕੇਸ ਜੋ ਸਾਰੇ ਕੇਸ ਸਿੱਧੇ ਤੌਰ ਤੇ ਖੁਦ ਨੂੰ ਪੰਥਕ ਕਹਾਉਣ ਵਾਲੀ ਸਰਕਾਰ ਵੱਲ ਇਸ਼ਾਰਾ ਕਰਦੇ।
ਹਾਂ ਬਿਲਕੁਲ, ਇਹ ਜਿਹੜਾ ਪਹਿਲਾਂ ਕਈ ਕੇਸਾਂ ਦੇ ਵਿੱਚ ਜਿਹੜਾ ਹੈ ਦੋਸ਼ੀਆਂ ਨੂੰ ਸਜ਼ਾਵਾਂ ਹੋਈਆਂ ਨੇ, ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ ਨੇ, ਕੁਝ ਦੋਸ਼ੀਆਂ ਨੂੰ ਕੈਪਟਨ ਸਰਕਾਰ ਨੇ ਉਮਰ ਕੈਦਾਂ ਹੋਈਆਂ ਸੀ ਤੇ ਜਾ ਕੇ ਉਹਨਾਂ ਨੂੰ ਰਿਹਾ ਵੀ ਕਰਾਇਆ। ਬਹੁਤ ਸਾਰਿਆਂ ਨੂੰ ਉਮਰ ਕੈਦਾਂ ਵੀ ਹੋਈਆਂ, 10-10 ਸਾਲ ਦੀਆਂ ਸਜ਼ਾਵਾਂ ਵੀ ਹੋਈਆਂ ਨੇ। ਭਾਵੇਂ ਕਿ ਅਜੇ ਬਹੁਤ ਸਾਰੇ ਜਿਹੜੇ ਕਾਤਲ ਆ, ਬਹੁਤ ਸਾਰੇ ਦੋਸ਼ੀ ਅਜੇ ਦੰਦ ਆਉਂਦੇ ਫਿਰਦੇ ਆ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਇਹ ਜਿਹੜੀ ਕਾਨੂੰਨੀ ਜਿਹੜੀ ਟੀਮ ਆ ਉਹ ਤਿਆਰ ਕੀਤੀ ਗਈ ਆ। ਤੇ ਜਿਹੜੇ ਪੰਥਕ ਇਕੱਠ ਕੀਤੇ ਜਾ ਰਹੇ ਆ, ਜਿਸ ਤਰ੍ਹਾਂ ਹੁਣ 10 ਜਨਵਰੀ ਨੂੰ ਵੀ ਜਲੰਧਰ ਦੇ ਵਿੱਚ ਵੱਡਾ ਪੰਥਕ ਇਕੱਠ ਜਿਹੜਾ ਨੁਮਾਇੰਦਾ ਪੰਥਕ ਇਕੱਠ ਕੀਤਾ ਜਾ ਰਿਹਾ ਵਾ, ਜਿਹਦੀ 11 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੇ ਬਣਾਈ ਗਈ, ਜਿਹਦਾ ਦਾਸ ਨੂੰ ਵੀ ਮੈਂਬਰ ਬਣਾਇਆ ਗਿਆ। ਤਾਂ ਇਹ ਜਿਹੜਾ ਲੜੀਵਾਰ ਲਗਾਤਾਰ, ਜਿਵੇਂ ਪਹਿਲਾਂ ਅਕਾਲ ਤਖਤ ਸਾਹਿਬ ਤੇ, ਫਿਰ ਦਿੱਲੀ, ਹੁਣ ਗੁਰਦੁਆਰਾ ਨਾਢਾ ਸਾਹਿਬ, ਫਿਰ ਜਲੰਧਰ, ਇਸ ਤਰ੍ਹਾਂ ਜਿਹੜਾ ਇਨਸਾਫ ਦੀ ਲੜਾਈ ਆ, ਸੰਗਤਾਂ ਨੂੰ ਜਾਗਰੂਕ ਕਰਕੇ ਸੰਗਤਾਂ ਦਾ ਸਾਥ ਲੈ ਕੇ ਜਿਹੜਾ ਕਾਨੂੰਨੀ ਲੜਾਈ ਜਿਹੜੀ ਉਹ ਵੀ ਲੜੀ ਜਾਊ। ਤੇ ਜੋ ਧਾਰਮਿਕ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਥੇਬੰਦੀਆਂ ਨੇ ਲਿਖਤੀ ਮੰਗ ਪੱਤਰ ਦਿੱਤਾ ਤੇ ਦੁਨੀਆ ਭਰ ਦੀਆਂ ਸੰਗਤਾਂ ਨੇ, 200 ਤੋਂ ਵੱਧ ਗੁਰਦੁਆਰਿਆਂ ਨੇ ਬਕਾਇਦਾ ਸਾਈਨ ਕਰਕੇ, ਇੰਗਲੈਂਡ ਦੀ ਧਰਤੀ ਤੋਂ ਵੀ 200 ਤੋਂ ਵੱਧ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਕਿ ਫਖਰੇ ਕੌਮ ਤੇ ਪੰਥ ਰਤਨ ਜਿਹੜਾ ਅਵਾਰਡ ਆ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਣਾ ਚਾਹੀਦਾ ਤੇ ਉਹ ਜਥੇਦਾਰ ਕਉਂਕੇ ਸਾਹਿਬ ਨੂੰ ਦਿੱਤਾ ਜਾਣਾ ਚਾਹੀਦਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਵੀ ਐਲਾਨ ਕੀਤਾ ਕਿ ਜਥੇਦਾਰ ਕਉਂਕੇ ਸਾਹਿਬ ਨੂੰ ਫਖਰੇ ਕੌਮ ਤੇ ਪੰਥ ਰਤਨ ਅਵਾਰਡ ਦਿੱਤਾ ਜਾਣਾ ਚਾਹੀਦਾ। ਸੋ ਇਸ ਕਰਕੇ ਅਸੀਂ ਪੰਥ ਵੱਲੋਂ, ਕੌਮ ਵੱਲੋਂ ਫੈਸਲਾ ਜਿਹੜਾ ਉਹ ਕੀਤਾ ਵਾ। ਬਾਕੀ ਤਖਤਾਂ ਦੇ ਜਥੇਦਾਰ ਕਦੋਂ ਦਿੰਦੇ ਕਦੋਂ ਨਹੀਂ ਦਿੰਦੇ ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਜਿਹੜੀ ਸਾਡੀ ਮੰਗ ਆ ਜੋ ਜਥੇਬੰਦੀਆਂ ਦੀ ਦੇਸ਼ ਵਿਦੇਸ਼ ਦੇ ਵਿੱਚੋਂ, ਉੱਥੇ ਕੌਮ ਦੇ ਵੱਲੋਂ, ਪੰਥ ਵੱਲੋਂ ਫਖਰੇ ਕੌਮ ਤੇ ਪੰਥ ਰਤਨ ਜਥੇਦਾਰ ਕਉਂਕੇ ਸਾਹਿਬ ਨੂੰ ਅਵਾਰਡ ਜਿਹੜਾ ਉਹ ਦਿੱਤਾ ਜਾ ਰਿਹਾ।
ਬਾਬਾ ਕਰਮਜੀਤ ਸਿੰਘ ਉਹਨਾਂ ਨੇ ਕੋਈ ਮਤਾ ਪਾਸ ਕੀਤਾ ਆਪਣੇ ਪੱਧਰ ਤੇ ਇਸ ਵਾਰ?
ਨਹੀਂ, ਉਹ ਤਾਂ ਹੁਣ ਮੈਂਬਰ ਵੀ ਨਹੀਂ ਹੈ ਨਾ।
ਮੇਰਾ ਮਤਲਬ ਇੱਕ ਧੜਾ ਬੈਠਾ ਨਾ ਇੱਥੇ, ਪੂਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਬੈਠੀ,
ਨਹੀਂ ਨਹੀਂ, ਕਰਮਜੀਤ ਸਿੰਘ ਹੁਣੀ ਤਾਂ ਮੈਂਬਰ ਵੀ ਨਹੀਂ ਹੈ।
ਉਹਨਾਂ ਦੇ ਜਿਹੜੇ ਹੋਰ ਹੈਗੇ ਨੇ ਸਾਥੀ,
ਨਹੀਂ, ਕੋਈ ਮੈਂਬਰ ਨਹੀਂ ਉਹਨਾਂ ਦਾ, ਉਹ ਤਾਂ ਛੱਡ ਚੁੱਕੇ ਨਾ ਕਮੇਟੀ ਨੂੰ, ਪ੍ਰਧਾਨਗੀ ਤੋਂ ਵੀ ਅਸਤੀਫਾ।
ਸਿੱਖੀ ਕੌਮ ਦੇ ਮਸਲਿਆਂ ਤੇ ਤੁਹਾਡੇ ਨਾਲ ਨਹੀਂ ਆ ਰਹੇ?
ਪ੍ਰਧਾਨ ਨਹੀਂ, ਉਹਨਾਂ ਨੇ ਕਦੇ ਸਿੱਖੀ ਮਸਲਿਆਂ ਦੇ ਵਿੱਚ ਹੈ ਹੀ ਨਹੀਂ ਸੀ ਪਹਿਲਾਂ ਵੀ। ਉਹ ਤਾਂ ਤੁਸੀਂ ਤਾਂ ਮਜ਼ਾਕ ਕਰ ਰਹੇ ਉਹਨਾਂ ਦਾ ਨਾਂ ਲੈ ਕੇ, ਪਰ ਇਹ ਜਿਹੜਾ ਮਸਲਾ ਸਾਡਾ ਇਹ ਬੜਾ ਸਿੰਸੀਅਰ ਆ, ਇਹ ਮਸਲਾ ਬੜਾ ਸਿੰਸੀਅਰ ਆ।
ਮਜ਼ਾਕ ਨਹੀਂ, ਗੱਲ ਤਾਂ ਮੈਂ ਕੌਮ ਦੀ ਕਰ ਰਿਹਾ ਨਾ।
ਉਹ ਕਦੇ ਕੌਮ ਦੇ ਮਸਲਿਆਂ 'ਚ ਆਏ ਨਹੀਂ। ਉਹ ਤਾਂ ਠੀਕ ਆ, ਉਹਨਾਂ ਨੂੰ ਜਿਹੜਾ ਸੀ ਆ ਹਰਿਆਣਾ ਸਰਕਾਰ ਵੱਲੋਂ ਨੋਮੀਨੇਟ ਕਰ ਦਿੱਤਾ ਗਿਆ ਸੀਗਾ, ਪਰ ਜਿਹੜੇ ਪੰਥਕ ਮਸਲੇ ਆ, ਜਿਹੜੇ ਸੰਤ ਮਹਾਪੁਰਸ਼ ਜਿਹੜੇ ਸਕਰਿਆ ਨੇ ਪੰਥ ਦੇ ਮਸਲਿਆਂ ਦੇ ਵਿੱਚ, ਉਹ ਮਹਾਪੁਰਸ਼ ਇੱਥੇ ਜਿਹੜੇ ਆ ਉਹ ਪਹੁੰਚਣਗੇ ਵੱਡੀ ਗਿਣਤੀ ਦੇ ਵਿੱਚ। ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਇੱਕ ਦੀ ਨਹੀਂ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਸਾਡੇ ਸਾਰਿਆਂ ਦੀ ਹੈ, ਸਾਰੇ ਮੈਂਬਰ ਸਾਹਿਬਾਨ ਬੈਠੇ ਆ। ਤਾਂ ਹੀ ਅੱਜ ਗੁਰਦੁਆਰਾ ਨਾਢਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ, ਸਭ ਨੂੰ ਸੱਦਾ ਦਿੱਤਾ ਗਿਆ, ਜਿੰਨੇ ਪੁਰਾਣੇ ਮੈਂਬਰ ਸਾਹਿਬਾਨ, ਸਾਬਕਾ ਮੈਂਬਰ ਨੇ, ਮੌਜੂਦਾ ਮੈਂਬਰ, ਅਸੀਂ ਸਭ ਨੂੰ ਸੱਦਾ ਦਿੱਤਾ ਵਾ ਕਿ ਜਿਹੜੇ ਪੰਥ ਨਾਲ ਸਰੋਕਾਰ ਰੱਖਦੇ, ਪੰਥ ਦਾ ਦਰਦ ਰੱਖਦੇ ਆ, ਉਹ ਸਾਰੇ ਇਹਦੇ ਵਿੱਚ ਸ਼ਮੂਲੀਅਤ ਕਰਨ ਤੇ ਬਹੁਤ ਵੱਡੀ ਵੱਡੀ ਗਿਣਤੀ ਦੇ ਵਿੱਚ ਮੈਂਬਰ ਸਾਹਿਬਾਨ ਜਿਹੜੇ ਆ ਉਹ ਇੱਥੇ ਪੁੱਜ ਵੀ ਰਹੇ। ਧੰਨਵਾਦ ਜੀ।